ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਵੇਰ ਦਾ ਟਾਈਮ ਹੈ। ਪਹਿਲਾਂ ਥੋੜਾ ਜਿਹਾ ਤੁਸੀਂ ਵੀਡੀਓ ਕਲਿੱਪ ਦੇਖੀ ਹੈ ਕਿ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ ਗੁਰਦੁਆਰਾ ਸਾਹਿਬ ਉਹ ਚੱਲ ਰਿਹਾ ਹੈ। ਤੇ ਇੱਥੇ ਲੱਗੀ ਸੀਗੀ ਮੈਂ ਅੱਜ ਕੜਾਹ ਪ੍ਰਸ਼ਾਦ, ਜਾਣੀ ਕਿ ਦੇਗ ਬਣਾਉਣ ਵਾਸਤੇ ਲੱਗੀ ਸੀਗੀ, ਕਿਉਂਕਿ ਦੇਗ ਆ ਜਿਹੜੀ ਗੁਰਦੁਆਰਾ ਸਾਹਿਬ ਲੈ ਕੇ ਜਾਣੀ ਹੈ। ਟਾਈਮ ਤਕਰੀਬਨ ਇੱਥੇ ਚਾਰ ਵੱਜ ਕੇ ਪੰਜ ਮਿੰਟ ਦਾ ਹੋਇਆ ਹੋਇਆ ਸੀਗਾ। ਤੇ ਪਾਣੀ ਇੱਧਰ ਇੱਕ ਸਾਈਡ ਤੇ ਮੈਂ ਰੱਖ ਲਿਆ ਗਰਮ, ਤੇ ਦੂਸਰੀ ਸਾਈਡ ਮੈਂ ਲੱਗੀ ਸੀਗੀ ਦੇਗ ਬਣਾਉਣ। ਜੋ ਕੌਲੀ ਮੈਂ ਪਹਿਲਾਂ ਲਈ ਸੀਗੀ, ਤਕਰੀਬਨ ਅੱਧਾ ਕਿਲੋ ਘਿਓ ਮੈਂ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ। ਤੇ ਹੁਣ ਇਹਦੇ ਵਿੱਚ ਪਾਇਆ ਆਪਾਂ ਆਟਾ। ਆਟਾ ਪਾਇਆ ਜੀ ਆਪਾਂ ਥੋੜਾ ਜਿਹਾ ਉਸ ਤੋਂ ਵੱਧ, ਜਿੰਨਾ ਘਿਓ ਦੇ ਵਿੱਚ ਆਟਾ ਖਪ ਜਾਵੇਗਾ ਓਨਾ ਆਪਾਂ ਆਟਾ ਪਾਇਆ ਇਹਦੇ ਵਿੱਚ। ਕਿਉਂ ਇੰਨਾ ਆਟਾ ਪਾਇਆ ਤੇ ਉਹ ਵੀ ਮੈਂ ਤੁਹਾਨੂੰ ਅੱਗੇ ਸ਼ੇਅਰ ਜ਼ਰੂਰ ਕਰੂੰਗੀ ਗੱਲ ਕਿ ਇੰਨਾ ਆਪਾਂ ਜ਼ਿਆਦਾ ਆਟਾ ਘਿਓ ਨਾਲੋਂ ਪਾਇਆ ਏ। ਥੋੜਾ ਥੋੜਾ ਕਰਕੇ ਆਪਾਂ ਆਟਾ ਪਾਵਾਂਗੇ ਜਿੰਨਾ ਕੁ ਆਪਣੇ ਘਿਓ ਦੇ ਵਿੱਚ ਚੰਗੀ ਤਰ੍ਹਾਂ ਖਪ ਜਾਵੇ, ਯਾਨੀ ਕਿ ਪੂਰਾ ਘਿਓ ਆ ਜਿਹੜਾ ਲੱਗ ਜਾਵੇ ਆਟੇ ਦੇ ਵਿੱਚ, ਆਪਾਂ ਓਨਾ ਘਿਓ ਆਟਾ ਜਿਹੜਾ ਇਹਦੇ ਵਿੱਚ ਪਾਇਆ ਏ। ਤੇ ਦੇਗ ਬਣਾਉਣ ਸਮੇਂ ਕਾਫੀ ਗੱਲਾਂ ਦਾ ਜਿਹੜਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਤੇ ਇੱਥੇ ਸਵੇਰ ਦਾ ਟਾਈਮ ਸੀਗਾ, ਕਿਉਂਕਿ ਦੇਗ ਜਲਦੀ ਬਣਾਉਣੀ ਸੀਗੀ, ਤਾਂ ਕਰਕੇ ਮੈਂ ਸਾਰੀ ਤਿਆਰੀ ਸੀਗੀ ਜਿਹੜੀ ਰਾਤ ਕਰਕੇ ਪਈ ਸੀ। ਕਿਚਨ ਦੀ ਸਫਾਈ, ਗੈਸ ਦੀ ਸਫਾਈ, ਸਾਰਾ ਕੁਝ ਰਾਤ ਕਰਕੇ ਫੇਰ ਪਏ ਸੀਗੇ ਤੇ ਸਮਾਨ ਆਪਾਂ ਸਾਰਾ ਇੱਕ ਜਗ੍ਹਾ ਤੇ ਰੱਖ ਲਿਆ ਸੀਗਾ। ਜਿੰਨਾ ਆਪਾਂ ਘਿਓ ਲਿਆਏ ਉਸ ਤੋਂ ਥੋੜਾ ਜਿਹਾ ਵੱਧ ਆਪਾਂ ਆਟਾ ਲਿਆ ਸੀਗਾ। ਆਟੇ ਤੋਂ ਵੱਧ ਆਪਾਂ ਤਿੰਨ ਹਿੱਸੇ ਆਪਾਂ ਪਾਣੀ ਜਿਹੜਾ ਇੱਕ ਬਰਤਨ ਦੇ ਵਿੱਚ, ਇਸ ਤੁਸਕ ਦੇ ਵਿੱਚ ਪਾ ਕੇ ਗਰਮ ਰੱਖ ਲਿਆ, ਕਿਉਂਕਿ ਦੇਗ ਦੇ ਵਿੱਚ ਹਮੇਸ਼ਾ ਗਰਮ ਪਾਣੀ ਪੈਂਦਾ, ਠੰਡਾ ਪਾਣੀ ਨਹੀਂ ਪੈਂਦਾ ਹੈਗਾ। ਇਸ ਕਰਕੇ ਪਾਣੀ ਸੀਗਾ ਜਿਹੜਾ ਮੈਂ ਗਰਮ ਰੱਖ ਲਿਆ, ਤਾਂ ਕਿ ਜਿੰਨਾ ਟਾਈਮ ਆਪਣਾ ਆਟਾ ਬਣੂਗਾ ਓਨੇ ਟਾਈਮ ਦੇ ਵਿੱਚ ਆਪਾਂ ਪਾਣੀ ਹੈ ਜਿਹੜਾ ਗਰਮ ਹੋ ਜਾਊਗਾ ਨਾਲ ਹੀ। ਤੇ ਇੱਧਰ ਆਪਾਂ ਆਟੇ ਨੂੰ ਬਿਲਕੁਲ ਹਿਲਾਉਂਦੇ ਰਹਿਣਾ ਹੈ। ਹਮੇਸ਼ਾ ਆਪਾਂ ਕੜਾਹੀ ਹੈ ਜਿਹੜੀ ਭਾਰੀ ਤਲੇ ਵਾਲੀ ਲੈਣੀ ਹੈ, ਤਾਂ ਜੋ ਆਪਣਾ ਆਟਾ ਜਲੇ ਨਾ ਬਲਕਿ ਭੁੱਜੇ। ਤੇ ਇੱਥੇ ਆਂਚ ਆਪਾਂ ਮੀਡੀਅਮ ਰੱਖੀ ਹੋਈ ਹੈ, ਜਿੰਨੀ ਆਪਣੇ ਨਾਰਮਲ ਗੈਸ ਦੀ ਹੁੰਦੀ ਹੈ, ਪਰ ਇਹਨੂੰ ਆਪਾਂ ਚਲਾਉਂਦੇ ਰਹਾਂਗੇ ਕਿਉਂਕਿ ਆਟਾ ਇਹ ਕਈ ਵਾਰ ਨੀਚੇ ਲੱਗ ਜਾਂਦਾ। ਥੋੜਾ ਬਹੁਤ ਆਪਾਂ ਪੰਜ ਸੱਤ ਸਕਿੰਟ ਦਾ ਟਾਈਮ ਆਪਾਂ ਛੱਡ ਸਕਦੇ ਹਾਂ ਜੇ ਕੋਈ ਕੰਮ ਕਰਨਾ ਹੋਵੇ। ਤੇ ਵੈਸੇ ਆਪਾਂ ਦੇਗ ਆ ਜਿਹੜੀ ਬਣਾਉਂਦੇ ਸਮੇਂ ਕਾਫੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਸਵੇਰ ਟਾਈਮ ਕੇਸ਼ੀ ਇਸ਼ਨਾਨ ਕਰਕੇ ਆਪਣੇ ਕੱਪੜੇ ਸਾਫ਼ ਸੁਥਰੇ ਧੋਤੇ ਹੋਏ ਪਾ ਕੇ ਫਿਰ ਆਪਾਂ ਦੇਗ ਆ ਜਿਹੜੀ ਮੈਂ ਬਣਾਉਣੀ ਹੁੰਦੀ ਹਾਂ। ਤੇ ਆਪਣੀ ਮਾਨ ਮਰਿਆਦਾ ਦਾ ਪੂਰਾ ਖਿਆਲ ਰੱਖਣਾ ਪੈਂਦਾ ਹੈ, ਕਿਉਂਕਿ ਦੇਗ ਆ ਜਿਹੜੀ ਆਪਣੇ ਗੁਰੂ ਸਾਹਿਬਾਨ ਕੋਲ ਜਾਂਦੀ ਹੈ। ਤੇ ਕੇਸ਼ੀ ਇਸ਼ਨਾਨ ਕਰਨ ਤੋਂ ਬਾਅਦ ਤੇ ਨਾਲ ਹੀ ਆਪਾਂ ਸ਼ੁਰੂ ਕੀਤਾ ਸੀਗਾ ਮੈਂ ਇੱਥੇ ਜਪਜੀ ਸਾਹਿਬ ਦਾ ਪਾਠ।
ਕਿਉਂਕਿ ਪਾਠ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਜਦੋਂ ਆਪਾਂ ਦੇਗ ਬਣਾਉਂਦੇ ਹਾਂ। ਜਿਸ ਕਿਸੇ ਨੂੰ ਦੇਗ ਬਣਾਉਣ ਸਮੇਂ ਪਾਠ ਜਪਜੀ ਸਾਹਿਬ ਦਾ ਆਉਂਦਾ, ਜਪਜੀ ਸਾਹਿਬ ਦਾ ਕਰ ਲਓ, ਆਨੰਦ ਸਾਹਿਬ ਦਾ ਕਰ ਸਕਦੇ ਹੋ, ਜਾਂ ਫਿਰ ਕੋਈ ਵੀ ਪਾਠ ਨਹੀਂ ਆਉਂਦਾ ਹੈਗਾ ਤਾਂ ਆਪਾਂ ਵਾਹਿਗੁਰੂ ਦਾ ਜਾਪ ਆ ਜਿਹੜਾ ਉਹ ਵੀ ਕਰ ਸਕਦੇ ਹਾਂ। ਤਕਰੀਬਨ ਇੱਥੇ ਮੈਂ ਪਾਠ ਸੀਗਾ ਸ਼ੁਰੂ ਕੀਤਾ ਹੋਇਆ ਜਪਜੀ ਸਾਹਿਬ ਦਾ ਤੇ ਗੁਰਦੁਆਰਾ ਸਾਹਿਬ ਵੀ ਜਪਜੀ ਸਾਹਿਬ ਦਾ ਪਾਠ ਹੋਇਆ ਹੋਇਆ ਸੀ ਸ਼ੁਰੂ। ਤੇ ਇਹ ਵਾਲਾ ਕੌਲਾ ਸੀਗਾ ਜਿਹੜਾ ਮੈਂ ਇਹ ਪੂਰਾ ਭਰ ਕੇ ਇੱਕ ਆਟੇ ਦਾ ਪਾਇਆ ਸੀਗਾ। ਤੇ ਇੱਧਰ ਤਕਰੀਬਨ ਮੈਂ ਜਪਜੀ ਸਾਹਿਬ ਦਾ ਪਾਠ ਹੀ ਕਰਦੀ ਹੁੰਦੀ ਹਾਂ ਜਦੋਂ ਵੀ ਦੇਗ ਬਣਾਉਣੀ ਹੁੰਦੀ ਹਾਂ। ਹਰ ਇੱਕ ਗੁਰੂ ਘਰ ਦੇ ਵਿੱਚ ਜਾਂ ਕਿਤੇ ਵੀ ਕੋਈ ਦੇਗ ਬਣਾਉਂਦਾ ਏ ਤਾਂ ਪਾਠ ਹੈ ਜਿਹੜਾ ਜ਼ਰੂਰ ਕੀਤਾ ਜਾਂਦਾ ਏ। ਇਸ ਕਰਕੇ ਦੇਗ ਦਾ ਟੇ ਟੇਸਟ ਹੁੰਦਾ ਜਿਹੜਾ ਉਹ ਵੀ ਆਪਣੇ ਫਰਕ ਹੁੰਦਾ। ਗੁਰੂ ਘਰਾਂ ਦੇ ਵਿੱਚ ਵੀ ਜ਼ਿਆਦਾਤਰ ਜਦ ਦੇਗ ਬਣਦੀ ਹੈ ਤਾਂ ਪਾਠ ਜ਼ਰੂਰ ਕੀਤਾ ਜਾਂਦਾ ਏ। ਤੇ ਮੈਂ ਪੂਰਾ ਜਪਜੀ ਸਾਹਿਬ ਦਾ ਪਾਠ ਕੀਤਾ ਸੀਗਾ ਇੱਥੇ, ਕਿਉਂਕਿ ਟਾਈਮ ਸੀਗਾ ਜਿਹੜਾ ਜ਼ਿਆਦਾ ਲੱਗਣਾ ਸੀਗਾ, ਨਹੀਂ ਆਪਾਂ ਪੰਜ ਪੌੜੀਆਂ ਦਾ ਪਾਠ ਵੀ ਕਰ ਲੈਂਦੇ ਹੁੰਦੇ ਜਦੋਂ ਥੋੜ੍ਹੀ ਦੇਗ ਬਣਾਈਦੀ ਹੈ, ਤੇ ਨਾਲ ਆਨੰਦ ਸਾਹਿਬ ਦਾ ਵੀ ਹੋ ਜਾਂਦਾ ਪਾਠ। ਤੇ ਇੱਥੇ ਮੈਨੂੰ ਦੇਗ ਬਣਾਉਣ ਨੂੰ ਤਕਰੀਬਨ ਅੱਧਾ ਘੰਟੇ ਦਾ ਟਾਈਮ ਸੀਗਾ ਜਿਹੜਾ ਲੱਗਣਾ ਸੀਗਾ। ਮੈਨੂੰ ਪਤਾ ਸੀਗਾ ਕਿ ਇੰਨਾ ਟਾਈਮ ਲੱਗਣਾ ਤੇ ਨਾਲ ਮੈਂ ਆਪਣਾ ਜਪਜੀ ਸਾਹਿਬ ਦਾ ਪੂਰਾ ਪਾਠ ਕੀਤਾ ਸੀ। ਇਹਦੇ ਵਿੱਚ ਇੰਨਾ ਆਟਾ ਆਪਣਾ ਪਾਉਣ ਦਾ ਕਾਰਨ ਸੀਗਾ ਕਿਉਂਕਿ ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਦੇਗ ਲੈ ਕੇ ਜਾਂਦੇ ਹਾਂ ਤਾਂ ਭੋਗ ਤੋਂ ਬਾਅਦ ਜਦੋਂ ਦੇਗ ਵਰਤਾਈ ਜਾਂਦੀ ਹੈ ਤਾਂ ਹੱਥਾਂ ਵਿੱਚ ਦੀ ਘਿਓ ਆ ਜਿਹੜਾ ਚੋਣ ਲੱਗ ਜਾਂਦਾ। ਇਸ ਕਰਕੇ ਆਟਾ ਹੁੰਦਾ ਜਿਹੜਾ ਅਸੀਂ ਥੋੜ੍ਹਾ ਜਿਹਾ ਵੱਧ ਪਾਉਂਦੇ ਹੁੰਦੇ ਹਾਂ, ਕਿਉਂਕਿ ਉੱਥੇ ਵੀ ਖਿਆਲ ਰੱਖਣਾ ਪੈਂਦਾ ਹੈ ਜਦੋਂ ਵੀ ਆਪਾਂ ਦੇਗ ਵਰਤਾਈ ਜਾਂਦੀ ਹੈ ਤਾਂ ਆਪਣੇ ਹੱਥਾਂ ਵਿੱਚ ਦੀ ਘਿਓ ਹੁੰਦਾ ਜਿਹੜਾ ਸਾਰੇ ਉੱਥੇ ਸ਼ੀਟਸ ਵਿਛੀਆਂ ਹੋਈਆਂ ਹੁੰਦੀਆਂ ਨੇ, ਕਵਰ ਹੁੰਦੇ ਨੇ ਜਿਹੜੇ ਗੱਦਿਆਂ ਦੇ, ਉਹਨਾਂ ਨੂੰ ਸਾਰਿਆਂ ਨੂੰ ਹੱਥਾਂ ਨਾਲ ਲੱਗ ਜਾਂਦਾ ਏ ਤੇ ਉਸ ਜਗ੍ਹਾ ਤੇ ਥੰਧਾਈ ਦੇ ਥੰਦੇ ਹੁੰਦੇ ਨੇ ਜਿਹੜੇ ਆਪਣੇ ਹੱਥ ਘਿਓ ਦੇ ਨਿਸ਼ਾਨ ਹੁੰਦੇ ਨੇ ਉਹ ਕੱਪੜਿਆਂ ਤੋਂ ਨਹੀਂ ਜਾਂਦੇ ਹੈਗੇ ਤੇ ਉੱਥੇ ਕੀੜੀਆਂ ਕੀੜੇ ਮਕੌੜੇ ਕਾਫੀ ਜ਼ਿਆਦਾ ਫਿਰ ਹੋਣ ਦਾ ਖਤਰਾ ਹੋ ਜਾਂਦਾ। ਇਸ ਕਰਕੇ ਦੇਗ ਦੇ ਵਿੱਚ ਆਪਾਂ ਆਟਾ ਓਨਾ ਹੀ ਪਾਉਂਦੇ ਹੁੰਦੇ ਹਾਂ ਜਿੰਨਾ ਕਿ ਇਹਦੇ ਵਿੱਚ ਰਚ ਜਾਵੇ। ਤੇ ਇੱਥੇ ਵੀਹ ਤੋਂ ਪੱਚੀ ਮਿੰਟ ਸੀਗੇ ਜਿਹੜੇ ਮੈਨੂੰ ਲੱਗ ਗਏ ਸੀਗੇ ਆਟਾ ਭੁੰਨਣ ਵਾਸਤੇ, ਕਿਉਂਕਿ ਆਟਾ ਸੀਗਾ ਜ਼ਿਆਦਾ ਸੀ, ਇਸ ਕਰਕੇ ਆਪਾਂ ਨੂੰ ਟਾਈਮ ਸੀਗਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ ਸੀ। ਕੁਝ ਕੜਾਹੀ ਭਾਰੀ ਹੁੰਦੀ ਹੈ ਤੇ ਕੁਝ ਸਮਾਨ ਜ਼ਿਆਦਾ ਹੁੰਦਾ, ਇਸ ਕਰਕੇ ਆਪਾਂ ਨੂੰ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ। ਪਰ ਆਪਾਂ ਪੂਰੀ ਆਪਣੀ ਇਮਾਨਦਾਰੀ ਨਾਲ ਦੇਗ ਬਣਾ ਲੈਂਦੇ ਹਾਂ, ਕਿਉਂਕਿ ਜਦੋਂ ਵੀ ਆਪਾਂ ਦੇਗ ਬਣਾਉਂਦੇ ਤਾਂ ਮਨ ਸੱਚਾ ਸੁੱਚਾ ਜ਼ਰੂਰ ਹੋਣਾ ਚਾਹੀਦਾ, ਸਿਰ ਢੱਕ ਕੇ ਜ਼ਰੂਰ ਰੱਖਣਾ ਚਾਹੀਦਾ ਜਦੋਂ ਵੀ ਆਪਾਂ ਦੇਗ ਬਣਾਉਂਦੇ ਹਾਂ। ਤੇ ਇੱਥੇ ਆਟਾ ਸੀਗਾ ਆਪਣਾ ਬਣਨ ਵਾਲਾ ਸੀ। ਜਦੋਂ ਵੀ ਆਟਾ ਬਣਨ ਵਾਲਾ ਹੁੰਦਾ ਆਪਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਕੁਝ ਘਿਓ ਹੁੰਦਾ ਜਿਹੜਾ ਆਟਾ ਉਹ ਵੀ ਛੱਡ ਦਿੰਦਾ ਏ। ਤੇ ਜਦੋਂ ਆਪਾਂ ਕੜਛੀ ਨਾਲੋਂ ਹਿਲਾ ਕੇ ਦੇਖਦੇ ਹਾਂ ਤਾਂ ਆਪਣੀ ਕੜਛੀ ਤੋਂ ਪੂਰਾ ਆਟਾ ਹੁੰਦਾ ਨਾ ਜਿਹੜਾ ਸਾਰਾ ਉਤਰ ਜਾਂਦਾ ਹੁੰਦਾ। ਇਹ ਨਿਸ਼ਾਨੀ ਹੁੰਦੀ ਹੈ ਕਿ ਆਪਣਾ ਆਟਾ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਜਾਂ ਫਿਰ ਇੱਕ ਹੋਰ ਹੁੰਦਾ ਕਿ ਥੋੜ੍ਹਾ ਜਿਹਾ ਆਪਾਂ ਆਟਾ ਹੁੰਦਾ ਨਾ ਜਿਹੜਾ, ਜਦੋਂ ਆਪਾਂ ਨੂੰ ਲੱਗੇ ਕਿ ਹਾਂ ਹੁਣ ਆਟਾ ਬਣ ਬਣ ਗਿਆ, ਤਾਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਕੇ ਦੇਖ ਲਵੇ ਤਾਂ ਉੱਪਰ ਗੰਢ ਜਿਹੀ ਬਣ ਜਾਂਦੀ ਹੈ ਆਟੇ ਦੀ। ਦੇਖੋ, ਇਸ ਤਰੀਕੇ ਨਾਲ ਜਦੋਂ ਆਪਾਂ ਕੜਛੀ ਦੇ ਵਿੱਚ ਪਾ ਕੇ ਉਹਨੂੰ ਨੀਚੇ ਕੀਤਾ ਸੀਗਾ, ਤਾਂ ਆਪਣਾ ਆਟਾ ਬਿਲਕੁਲ ਦੇਖੋ ਕੜਛੀ ਦੇ ਵਿੱਚ ਨਹੀਂ ਰਿਹਾ ਹੈਗਾ, ਮਤਲਬ ਕਿ ਆਪਣਾ ਆਟਾ ਹੀ ਦੇਗ ਵਾਲਾ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਇੱਥੇ ਆਪਾਂ ਪਾ ਦਿੱਤੀ ਹੈ ਚੀਨੀ। ਜਿੰਨਾ ਆਪਾਂ ਆਟਾ ਲਿਆ ਸੀਗਾ ਓਨੀ ਹੀ ਆਪਾਂ ਚੀਨੀ ਪਾਈ ਹੈ। ਘਿਓ ਦੇ ਅਕੋਰਡਿੰਗ ਆਪਾਂ ਚੀਨੀ ਨਹੀਂ ਪਾਈ ਹੈ, ਕਿਉਂਕਿ ਆਪਾਂ ਆਟਾ ਵੱਧ ਪਾਇਆ ਸੀਗਾ, ਇਸ ਕਰਕੇ ਆਪਾਂ ਚੀਨੀ ਵੀ ਆਟੇ ਦੇ ਅਕੋਰਡਿੰਗ ਹੀ ਪਾਈ ਹੈ। ਇੱਕ ਕੌਲ ਆਪਾਂ ਭਰ ਕੇ ਚੀਨੀ ਦਾ ਪਾਇਆ, ਜੋ ਆਪਾਂ ਆਟੇ ਦਾ ਪਾਇਆ ਸੀਗਾ ਉਸ ਦਾ ਮੇਜ਼ਰਮੈਂਟ ਹੀ ਆਪਾਂ ਰੱਖਿਆ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਜਦੋਂ ਵੀ ਆਪਾਂ ਦੇਗ ਬਣਾਉਂਦੇ ਹਾਂ ਤਾਂ ਪਾਣੀ ਆਪਣੇ ਕੋਲ ਹਮੇਸ਼ਾ ਗਰਮ ਰੱਖੀਏ। ਦੇਖੋ ਹੁਣ ਆਪਾਂ ਪਾਣੀ ਹੈ ਜਿਹੜਾ ਇਹਦੇ ਵਿੱਚ ਥੋੜਾ ਥੋੜਾ ਕਰਕੇ ਪਾਵਾਂਗੇ ਤੇ ਨਾਲ ਹੀ ਆਪਾਂ ਹਿਲਾਉਂਦੇ ਰਹਿਣਾ, ਤਾਂ ਜੋ ਇਹਦੇ ਵਿੱਚ ਚੀਨੀ ਤੇ ਆਟੇ ਦੀਆਂ ਗੱਠਾਂ ਬਣ ਜਾਂਦੀਆਂ ਨੇ ਕਈ ਵਾਰੀ। ਜਦੋਂ ਵੀ ਆਪਾਂ ਖਾਂਦੇ ਹਾਂ ਤਾਂ ਫਿਰ ਉਹ ਚੀਨੀਆਂ ਤੇ ਆਟਾ ਮਿਕਸ ਹੋ ਕੇ ਆਪਣੇ ਮੂੰਹ ਦੇ ਵਿੱਚ ਆਉਂਦੇ ਨੇ, ਤੇ ਆਪਾਂ ਨੂੰ ਜੇ ਆਪਾਂ ਨਾ ਹਿਲਾਈਏ ਉਦੋਂ ਹੀ ਤਾਂ ਆਪਣੇ ਆਟੇ ਦੇ ਵਿੱਚ ਉਹ ਗੰਢਾਂ ਨੇ ਜਿਹੜੀਆਂ ਬਣ ਜਾਂਦੀਆਂ ਨੇ, ਕਿਉਂਕਿ ਨੀਚੇ ਚੀਨੀ ਹੈ ਜਿਹੜੀ ਜੰਮ ਜਾਂਦੀ ਹੈ। ਇਸ ਕਰਕੇ ਥੋੜਾ ਥੋੜਾ ਪਾਣੀ ਪਾ ਕੇ ਨਾਲ ਨਾਲ ਹਿਲਾਉਂਦੇ ਰਹੀਏ ਤਾਂ ਆਪਣੀ ਦੇਗ ਦੇ ਵਿੱਚ ਗੰਢਾਂ ਬਿਲਕੁਲ ਵੀ ਨਹੀਂ ਬਣਨੀਆਂ ਹੈਗੀਆਂ। ਇਕੱਠਾ ਪਾਣੀ ਆਪਾਂ ਨਹੀਂ ਪਾਇਆ ਹੈਗਾ, ਕਿਉਂਕਿ ਜਿੰਨਾ ਜਿੰਨਾ ਪਾਣੀ ਇਹਦੇ ਵਿੱਚ ਸਮਾਈ ਜਾਊਗਾ ਓਨਾ ਓਨਾ ਆਪਾਂ ਪਾਵਾਂਗੇ। ਜੇ ਆਪਾਂ ਜ਼ਿਆਦਾ ਇਕੱਠਾ ਪਾਣੀ ਪਾ ਦੇਵਾਂਗੇ ਤਾਂ ਉਹਦੇ ਵਿੱਚ ਗੰਢਾਂ ਬਣਨ ਦਾ ਖਤਰਾ ਹੁੰਦਾ ਜਿਹੜਾ ਜ਼ਿਆਦਾ ਵੱਧ ਜਾਂਦਾ। ਤੇ ਲਓ ਜੀ, ਆਪਣਾ ਆਟਾ ਪਰਫੈਕਟ ਭੁੰਨਿਆ ਗਿਆ ਸੀਗਾ ਤੇ ਦੇਗ ਦੇਖੋ ਤੁਸੀਂ, ਬਿਲਕੁਲ ਆਪਣਾ ਕਲਰ ਵੀ ਬਹੁਤ ਸੋਹਣਾ, ਬਿਲਕੁਲ ਜਿਵੇਂ ਬਦਾਮ ਵਰਗਾ ਕਲਰ ਹੁੰਦਾ, ਇਸ ਤਰ੍ਹਾਂ ਦਾ ਕਲਰ ਹੈ ਜਿਹੜਾ ਦੇਗ ਦਾ ਆਪਣਾ ਬਣ ਕੇ ਤਿਆਰ ਹੁੰਦਾ ਏ। ਜਦੋਂ ਆਪਣਾ ਆਟਾ ਨਰਮ ਹੋਊਗਾ ਤਾਂ ਆਪਣੀ ਕੜਾਹੀ ਦੇ ਨਾਲ ਸਾਰੀ ਦੇਗ ਆ ਜਿਹੜੀ ਲੱਗ ਜੂਗੀ, ਬਿਲਕੁਲ ਕੜਾਹੀ ਆਪਣੀ ਸਾਫ਼ ਨਹੀਂ ਹੋਣੀ ਹੈਗੀ। ਜੇ ਆਪਣਾ ਆਟਾ ਪਰਫੈਕਟ ਭੁੰਨਿਆ ਗਿਆ ਤਾਂ ਆਪਣੀ ਕੜਾਹੀ ਦੇ ਵਿੱਚੋਂ ਦੇਗ ਆ ਜਿਹੜੀ ਸਾਰੀ ਅਲੱਗ ਹੋ ਜੂਗੀ, ਕੜਾਹੀ ਆਪਣੀ ਬਿਲਕੁਲ ਸਾਫ਼ ਹੋ ਜੂਗੀ। ਜਿਵੇਂ ਆਪਾਂ ਪਹਿਲਾਂ ਕੜਾਹੀ ਰੱਖੀ ਸੀਗੀ ਉਸ ਤਰ੍ਹਾਂ ਦੀ ਨੀਚੋਂ ਹੋ ਜਾਂਦੀ ਹੈ, ਬਿਲਕੁਲ ਕੜਾਹੀ ਦੇ ਨਾਲੋਂ ਦੇਗ ਆ ਜਿਹੜੀ ਅਲੱਗ ਹੋ ਜਾਂਦੀ ਹੈ। ਜ਼ਿਆਦਾ ਘਿਓ ਵੀ ਨਹੀਂ ਨਿਕਲਦਾ ਜੇ ਆਪਾਂ ਆਟਾ ਥੋੜਾ ਜਿਹਾ ਵੱਧ ਪਾ ਲਈਏ ਤਾਂ ਆਪਣੀ ਦੇਗ ਵੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਇਹਨੂੰ ਆਪਾਂ ਓਨਾ ਟਾਈਮ ਆ ਜਿਹੜਾ ਪਕਾਵਾਂਗੇ ਜਿੰਨਾ ਟਾਈਮ ਕਿ ਇਹਦਾ ਪਾਣੀ ਆ ਜਿਹੜਾ ਥੋੜਾ ਜਿਹਾ ਘੱਟ ਨਾ ਜਾਵੇ ਤੇ ਕੜਾਹੀ ਬਿਲਕੁਲ ਛੱਡ ਨਾ ਦੇਵੇ ਘਿਓ, ਓਨਾ ਟਾਈਮ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ। ਅੱਗ ਆਪਾਂ ਬਿਲਕੁਲ ਵੀ ਨਹੀਂ ਘੱਟ ਕਰਨੀ ਹੈਗੀ। ਕਈ ਵਾਰ ਹੁੰਦਾ ਨਾ ਦਿਖਾਉਂਦੇ ਹੁੰਦੇ ਨੇ ਕਿ ਦੇਗ ਦੇ ਵਿੱਚ ਡਰਾਈ ਫਰੂਟਸ ਪਾ ਕੇ ਦਿਖਾਉਂਦੇ ਇਸ ਤਰ੍ਹਾਂ। ਜਿਹੜੀ ਗੁਰੂ ਘਰ ਦੇਗ ਜਾਂਦੀ ਹੈ ਉਹਦੇ ਵਿੱਚ ਡਰਾਈ ਫਰੂਟਸ ਨੇ ਜਿਹੜੇ ਨਹੀਂ ਪੈਂਦੇ ਹੈਗੇ। ਜੋ ਆਪਾਂ ਘਰ ਖਾਣ ਵਾਸਤੇ ਪ੍ਰਸ਼ਾਦ ਨਾਰਮਲੀ ਬਣਾਉਂਦੇ ਆ, ਇਹ ਆਟੇ ਦਾ ਵੀ ਬਣਾ ਲੈਂਦੇ ਹਾਂ, ਸੂਜੀ ਦਾ ਵੀ ਬਣਾ ਲੈਂਦੇ ਹਾਂ, ਉਹਦੇ ਵਿੱਚ ਹਮੇਸ਼ਾ ਡਰਾਈ ਫਰੂਟਸ ਆਪਾਂ ਪਾ ਲੈਂਦੇ ਹਾਂ, ਪਰ ਗੁਰੂ ਘਰ ਵਾਲੀ ਦੇਗ ਹੁੰਦੀ ਹੈ ਜਿਹੜੀ ਉਹਦੇ ਵਿੱਚ ਡਰਾਈ ਫਰੂਟਸ ਨਹੀਂ ਪੈਂਦੇ ਹੈਗੇ। ਦੇਖੋ ਆਪਣੀ ਦੇਗ ਜਿਹੜੀ ਬਣ ਕੇ ਤਿਆਰ ਹੋ ਗਈ। ਥੋੜੀ ਜਿਹੀ ਮੈਂ ਇਸ ਤਰੀਕੇ ਨਾਲ ਰੱਖੀ ਹੈ ਕਿਉਂਕਿ ਭੋਗ ਹਜੇ ਇੱਕ ਘੰਟੇ ਤੱਕ ਪੈਣਾ ਸੀਗਾ, ਤਾਂ ਕਰਕੇ ਆਪਾਂ ਥੋੜੀ ਜਿਹੀ ਨਰਮ ਮਤਲਬ ਕਿ ਲੂਜ਼ ਜਿਹੀ ਰੱਖੀ ਹੈ, ਜ਼ਿਆਦਾ ਹਾਰਡ ਆਪਾਂ ਨਹੀਂ ਬਣਾਈ, ਕਿਉਂਕਿ ਠੰਡੀ ਹੋ ਕੇ ਬਹੁਤ ਸੌਫਟ ਹੋ ਜਾਣੀ ਹੈ। ਤੇ ਆਪਾਂ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਲਵਾਂਗੇ। ਦੇਖੋ, ਇੱਧਰ ਆਪਾਂ ਇਸ ਡੱਬੇ ਦੇ ਵਿੱਚ ਪਾ ਲਈ ਹੈ, ਕਿਉਂਕਿ ਜ਼ਿਆਦਾ ਠੰਡੀ ਵੀ ਨਹੀਂ ਹੋਣੀ, ਉੱਥੇ ਜਾ ਕੇ ਆਪਾਂ ਹੋਰ ਡੱਬੇ ਦੇ ਵਿੱਚ ਪਾ ਦੇਵਾਂਗੇ। ਤੇ ਇੱਧਰ ਬਾਹਰ ਹਨੇਰਾ ਸੀਗਾ ਹਜੇ, ਆਪਾਂ ਚੱਲਦੇ ਹਾਂ ਹੁਣ ਗੁਰੂ ਘਰ। ਤੇ ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ।